ਸਰ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਜਿਹੜੇ ਮੱਦੇਨਜ਼ਰ ਜਿਹੜੀ ਕੀਤੀ ਜਾ ਰਹੀ
ਹੈ? ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਨਾਲ ਜੀ, ਤਿਉਹਾਰ ਦੇ ਮੱਦੇਨਜ਼ਰ ਅੱਜ ਜਿਹੜਾ ਹੈ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਭੀੜ ਭੜੱਕੇ ਵਾਲੀਆਂ ਥਾਵਾਂ, ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਹੋਰ ਅਜਿਹੀਆਂ ਥਾਵਾਂ, ਹੋਟਲ, ਸਰਾਵਾਂ ਜਿੱਥੇ ਕਿ ਬਾਹਰਲੇ ਵਿਅਕਤੀ ਠਹਿਰ ਸਕਦੇ ਆ, ਉਹਨਾਂ ਦੀ ਚੈਕਿੰਗ ਕਰਾਂਗੇ।
ਸਰ, ਇਹਦੇ ਵਿੱਚ ਕਿਹੜੇ ਕਿਹੜੇ ਜਿਹੜੀਆਂ ਥਾਵਾਂ ਤੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕੁਝ ਮਿਲਿਆ ਤੁਹਾਨੂੰ ਜਾਂ ਮਤਲਬ?
ਬਿਲਕੁਲ ਜੀ, ਅਸੀਂ ਇਸ ਟਾਈਮ ਬੱਸ ਸਟੈਂਡ ਲਹਿਰਾ ਦੀ ਚੈਕਿੰਗ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਹੋਰ ਦੂਸਰੀਆਂ ਥਾਵਾਂ ਜਿਵੇਂ ਕਿ ਰੇਲਵੇ ਸਟੇਸ਼ਨ ਵਗੈਰਾ, ਉਹਨਾਂ ਦੀ ਵੀ ਚੈਕਿੰਗ ਕਰਾਂਗੇ। ਬੇਸਿਕ ਜਿਹੜਾ ਪਰਪਸ ਹੈ ਉਹ ਹੈ ਪਬਲਿਕ ਦੇ ਮਨ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਮਾੜੇ ਜਿਹੜੇ ਅਨਸਰ ਨੇ ਉਹਨਾਂ ਦੇ ਵਿੱਚ ਕਾਨੂੰਨ ਦਾ ਡਰ ਪੈਦਾ ਕਰਨਾ, ਇਹਦਾ ਬੇਸਿਕ ਪਰਪਸ ਹੈ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਸਫਲ ਹੋਵਾਂਗੇ।
ਹਰਿਆਣਾ ਪੰਜਾਬ ਬਾਰਡਰ ਤੇ?
ਬਿਲਕੁਲ ਜੀ, ਹਰਿਆਣਾ ਪੰਜਾਬ ਬਾਰਡਰ ਤੇ ਸਾਡੀ ਰੈਗੂਲਰ ਨਾਕਾਬੰਦੀ ਚੱਲ ਰਹੀ ਹੈ ਤੇ ਚੋਟੀਆਂ ਸਾਡਾ ਰੈਗੂਲਰ ਨਾਕਾ ਚੱਲਦਾ ਹੈ, ਉੱਥੇ ਵੀ ਅੱਜ ਭਾਰੀ ਮਾਤਰਾ ਵਿੱਚ ਫੋਰਸ ਲਾ ਕੇ ਜਿਹੜੀ ਚੈਕਿੰਗ ਕਰਵਾਈ ਜਾ ਰਹੀ ਹੈ।